ਸੀਸੀਟੀਵੀ ਵਿੱਚ ਕੈਦ ਹੋਈ ਇਹ ਘਟਨਾ ਬਠਿੰਡਾ ਜ਼ਿਲ੍ਹੇ ਦੀ ਹੈ, ਜਿੱਥੇ ਇੱਕ ਨੌਸਰਬਾਜ਼ ਵੱਲੋਂ ਬਜ਼ੁਰਗ ਦੁਕਾਨਦਾਰ ਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਕੇ ਉਸ ਦਾ ਕੀਮਤੀ ਮੋਬਾਈਲ ਚੋਰੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਰਨਾਧਾਰੀ ਨੌਜਵਾਨ ਬਜ਼ੁਰਗ ਨੂੰ ਪਰੌਂਠੇ ਬਣਾਉਣ ਲਈ ਗੱਲਾਂ 'ਚ ਲਗਾ ਰਿਹਾ ਹੈ ਵੀ ਉਸ ਦੇ ਵਿੱਚ ਕੀ ਪਾਉਣਾ ਹੈ ਤੇ ਕੀ ਨਹੀਂ ਪਾਉਣਾ। ਉਹ ਬਜ਼ੁਰਗ ਨੂੰ ਇੰਨਾ ਉਲਝਾ ਦਿੰਦਾ ਕਿ ਬਜ਼ੁਰਗ ਕੰਮ ਦੇ ਵਿੱਚ ਬਿਜੀ ਹੋ ਜਾਂਦਾ ਹੈ, ਕਿਉਂਕਿ ਅਕਸਰ ਦੁਕਾਨ ਨੂੰ ਵੀ ਇਹੀ ਹੁੰਦਾ ਵੀ ਅਸੀਂ ਵਧੀਆ ਕੁਆਲਿਟੀ ਪੇਸ਼ ਕਰੀਏ, ਪਰ ਉਸ ਨੂੰ ਇਹ ਨਹੀਂ ਪਤਾ ਵੀ ਜਿਹੜਾ ਇਹ ਨੌਜਵਾਨ ਪਰੌਂਠਿਆਂ 'ਚ ਪਹਿਲਾਂ ਇੰਟਰਸਟ ਦਿਖਾ ਰਿਹਾ, ਅਸਲ ਵਿੱਚ ਇਹ ਉਸ ਦੀ ਦੁਕਾਨ ਵਿੱਚ ਚੋਰੀ ਕਰਦਾ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਨੌਜਵਾਨ ਵੱਲੋਂ ਹੌਲੀ ਕੁ ਦੇ ਆਪਣੇ ਖੱਬੇ ਹੱਥ ਨਾਲ ਗੱਲਾ ਖੋਲ੍ਹ ਲਿੱਤਾ ਗਿਆ ਤੇ ਹੁਣ ਬਜ਼ੁਰਗ ਨੂੰ ਗੱਲਾਂ 'ਚ ਲਾ ਕੇ ਉਸ 'ਚੋਂ ਮੋਬਾਈਲ ਕੱਢ ਕੇ ਚੱਕ ਲਿਆ ਹੈ। ਪਰ ਬਜ਼ੁਰਗ ਨੂੰ ਹਜੇ ਵੀ ਨਹੀਂ ਪਤਾ ਚੱਲਿਆ ਵੀ ਇਹ ਮੋਬਾਈਲ ਉਸਦਾ ਚੋਰੀ ਕਰਕੇ ਲੈ ਗਿਆ। ਬਜ਼ੁਰਗ ਹੁਣ ਵੀ ਪਰੌਂਠੇ ਬਣਾਉਣ ਦੇ ਵਿੱਚ ਬਿਜੀ ਹੈ ਤੇ ਉਸ ਨੂੰ ਇਸ ਗੱਲ ਦਾ ਭੋਰਾ ਵੀ ਇਲਮ ਨਹੀਂ ਕਿ ਇਸ ਨੌਸਰਬਾਜ਼ ਨੇ ਉਸਦਾ ਮੋਬਾਈਲ ਚੋਰੀ ਕਰ ਲਿਆ। ਜੇਕਰ ਤੁਸੀਂ ਇਸ ਦੀ ਪਹਿਚਾਣ ਕਰਦੇ ਹੋ ਤਾਂ ਜ਼ਰੂਰ ਦੱਸਿਓ।